ਮਹਿਕਪੁਰ ਥਾਣੇ ਵਿੱਚ ਹੋਏ ਅਨੇ ਕਤਲ ਦੀ ਗੁੱਥੀ ਸੁਲਝੀ ਮਾਨਯੋਗ ਜ਼ਿਲ੍ਹਾ ਐਸਐਸਪੀ ਸਾਗਰਮੇਰ ਸਿੰਘ ਜੀ ਵੱਲੋਂ ਦਸਤਾਵੇਜ਼ ਜਾਰੀ ਕੀਤੇ ਗਏ ਕਿ ਮਹਿਕਪੁਰ ਏਰੀਆ ਚ ਜਿਹੜੀ 31 ਤਰੀਕ ਦੀ ਨੈਟ ਨਾਈਟ ਤੇ ਕੰਨੇ ਗੁੱਥੇ ਕਤਲ ਹੋਣ ਬਾਰੇ ਸੂਚਨਾ ਮਿਲੀ ਸੀ ਤੇ ਤੁਰੰਤ ਮੁਕੱਬਸਾ ਥਾਣਾ ਲਫੀਰ ਸਿੰਘ ਤੋਂ ਦੀ ਪੁਲਿਸ ਪਾਰਟੀ ਪਿੰਡ ਹਰੀਪੁਰ ਪਹੁੰਚੀ ਤੇ ਜੋ ਪਤਾ ਲੱਗਿਆ ਕਿ ਇੱਕ ਰਾਜਵੀਰ ਪੁੱਤਰ ਚੰਨਜੀਤ ਉਹ ਉਸੇ ਹਰੀਪੁਰ ਪਿੰਡ ਦਾ ਰਹਿਣ ਵਾਲਾ ਤੇ ਮਹਿਕਪੁਰ ਵਿਖੇ ਇੱਕ ਕਹਿਆ ਸ਼ੌਫਟ ਤੇ ਡਿਲੀਵਰੀ ਬੁਆਏ ਨੂੰ ਜੋ ਕੰਮ ਕਰਦਾ ਹੈ ਤੋ ਲੇਟ ਨਾਈਟ 9:30 ਦੇਰ ਜਨ ਆਪਣੇ ਘਰ ਜਾਂਦਾ ਸੀਗਾ ਕਿ ਉਹ ਸਹੀ ਸਮੇਂ ਤੇ ਘਰ ਨਾ ਪਹੁੰਚਿਆ ਤੇ ਉਹਦੀ ਪੁਲਿਸ ਪਾਰਟੀ ਜਦਿ ਪਰਿਵਾਰ ਨੇ ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ ਮੌਕੇ ਤੇ ਜਾ ਕੇ ਦੇਖਿਆ ਕਿ ਜਿਹੜਾ ਮਹੱਤਵਪੂਰਤ ਹਰੀਪਨੂ ਰਸਤਾ ਜਾ ਰਿਹਾ ਸੜਕ ਉਹ ਜ਼ਮੀਨ ਤੋਂ ਕਰੀਬ ਤਨ ਫਤੋਚੀ ਆ ਤੇ ਉਹਦੀ ਲੈਫਟ ਸਾਈਡ ਤੇ ਪੂਰੀ ਡੈੱਡ ਬੋਡੀ ਜਿਹੜੀ ਦਾ ਗਲਾ ਘੱਟੇ ਹੀ ਤਰ੍ਹਾਂ ਅੱਧ ਨਾਲ ਕੱਟਿਆ ਹੋਇਆ ਸੀ ਉਹ ਉੱਥੇ ਪਈ ਸੀ ਤੇ ਉਹਦਾ ਮਾਈਕ ਵੀ ਉੱਥੇ ਪਿਆ ਸੀ ਪੁਲਿਸ ਵੱਲੋਂ ਮੌਕੇ ਤੇ ਪੁੱਜ ਕੇ ਜਿੱਥੇ ਮੈਂ ਵੀ ਇਸ ਕ੍ਰਿਮ ਸੀਨ ਕੋਲ ਤੇ ਪਹੁੰਚਿਆ ਤੇ ਜੋ ਉਹਦੀ ਡੈੱਡ ਬੋਡੀ ਆ ਉਹਦੀ ਪਰਿਵਾਰ ਦੀ ਸਟੇਟਮੈਂਟ ਲਿਖਣ ਤੋਂ ਬਾਅਦ ਸੇਵੋਲਾ ਹਸਪਤਾਲ ਜਿਹੜੀ ਨੂੰ ਕਦਰ पे ਜ ਗਈ ਔਰ ਉੱਥੇ ਮੌਕਮਲਾਜ ਕਰਦੇ ਕਿਉਂ ਪਾਚੀ ਮੋਰਸਾ ਨੂੰ ਮਿਲਿਆ ਇਸ ਸਾਰੀ ਘਟਨਾਕਰਮ ਤੇ ਮੁਕੱਦਮਾ ਨੰਬਰ 47 ਅੰਡਰ ਸੈਕਸ਼ਨ 193 ਤਨਵਿਕ ਪੰਜ ਬੀ ਐਨ ਸਟਾਟ ਦਾਦ ਕਰਕੇ ਅਦੋਲਿਕ ਢੰਗ ਤਰੀਕਾ ਨਾਲ ਤਫਤੀਸ਼ ਕੀਤੀ ਜੋ ਇਹਦੇ ਤਫਤੀਸ਼ ਦੀ ਕਾਰ ਲੈਣ ਵਾਸਤੇ ਐਸਪੀ ਬਾਠ ਵੱਲੋਂ ਵੀ ਦਿੱਤੀਆਂ ਗਈਆਂ ਜਿਸ ਦੇ ਤਹਿਤ ਅਗਲੀ ਤਫਤੀਸ਼ ਕੇ ਵਧਾਉਂਦੇ ਹੋਇਆ ਇਹ ਤੇ ਫਿਰਾਲ ਦੋ ਦੋਸ਼ੀ ਜਿਹੜੇ ਨਾਮਜ਼ਦ ਕੀਤੇ ਗਏ ਯਵਰਾਜ ਸਿੰਘ ਜਿਹੜੇ ਜੁਵੀ ਪੁੱਤਰ ਦਲਬਾਖ ਸਿੰਘ ਆਸੀਪੰਡ ਸੰਗਵਾਲ ਅਤੇ ਇਸ ਦਾ ਇੱਕ ਹੋਰ ਨਾਮ ਉਹ ਸਾਥੀ ਹੈ ਜਿਹੜਾ ਉਹ ਪਿੰਡ ਲੋਕਰ ਦਾ ਰਹਿਣ ਵਾਲਾ ਤੇ ਉਹ ਪੁਲਿਸ ਵੱਲੋਂ ਅੱਜ ਸਵੇਰੇ ਮੁਸਤੈਦੀ ਨਾਲ ਜਿਹੜਾ ਲੋਕਰ ਦਾ ਇੱਕ ਦੋਸ਼ੀ ਹੈ ਜੋ ਉਮਰ ਚ ਨਵਾਲਗ ਹੈ ਉਹਨੂੰ ਮੈਂ ਸਮਝਾ ਦਿੱਤਾ ਜਿਹੜਾ ਲੈ ਕੇ ਹਿਰਾਸਤ ਕੀਤਾ ਉਹਨੂੰ ਅਜਮਾਨ ਜੋਗ ਦਾਤੀ ਪੇਸ਼ ਕੀਤਾ ਜਾ ਰਿਹਾ ਹੈ ਇਹ ਦੂਸਰਾ ਦੋਸ਼ੀ ਜਿਹੜਾ ਉਹਨੂੰ ਕਾਫੀ ਟਾਈਮ ਆਇਆ ਇਧਰ ਉਧਰ ਜਿਹੜੀ ਉਹਦੀ ਰੇਡ ਕਰਨ ਲਈ ਭੇਜੀਆਂ ਗਈਆਂ ਜਲਦੀ ਗ੍ਰਫਤਾਰ ਕਰ ਲਿਆ ਜਾਊਗਾ ਇਸ ਮੁਕਦਮੇ ਚ ਹੋਰ ਵੀ ਦੋਸ਼ੀ ਵੀ ਸ਼ਾਮਲ ਹੋਣ ਦੀ ਸ਼ੰਕਾ ਹੈਗੀ ਆ ਤੇ ਇਹ ਇਨਵੈਸਟੀਗੇਸ਼ਨ ਦੌਰਾਨ ਜਿਹੜੇ ਵੀ ਹੋਰ ਦੋਸ਼ੀ ਉੱਥੀ ਹੋਣਗੇ ਉਹਨਾਂ ਨੂੰ ਜਲਦੀ ਗ੍ਰਫਤਾਰ ਕਰ ਲਿਆ ਜਾਊਗਾ ਔਰ ਉਸ ਜਿਹੜਾ ਮ੍ਰਿਤਕ ਹੈਗਾ ਰਾਜਵੀਰ ਦੇਵੜ ਉਹਦੇ ਪਰਿਵਾਰ ਨੂੰ ਸਾਡੇ ਵੱਲੋਂ ਪੂਰਾ ਵਿਸ਼ਵਾਸਨ ਹੈ ਸਮਤੀ ਹੈ ਕਿ ਉਹਨੂੰ ਕਾਨੂੰਨ ਦੇ ਅਨਸਾਰ ਉਹਨੂੰ ਪੂਰਾ ਹੱਕ ਦਵਾਇਆ ਜਾਊਗਾ ਧੰਨਵਾਦ ਥੈਂਕ ਯੂ